ਸੀਵਰੇਜ ਠੀਕ ਹੋ ਗਿਆ, ਸੜਕਾਂ ਠੀਕ ਹੋ ਗਈਆਂ, ਅੱਧੀਆਂ ਜਿਹੜੀਆਂ ਗਾਲਾਂ ਨੇ ਪੈਣੀਆਂ ਸਾਰਿਆਂ ਨੂੰ ਬੰਦ ਹੋ ਜਾਣਗੀਆਂ ਤੇ ਠੀਕ ਹੋ ਜਾਊਗਾ ਕੰਮ, ਕਿਉਂਕਿ ਲੋਕਾਂ ਨੂੰ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆਉਂਦੀ ਹੈ ਉਹ ਸੜਕਾਂ ਤੇ ਸੀਵਰੇਜ ਨਾਲ ਹੀ ਆਉਂਦੀ ਹੈ। ਇਹ ਨਾ ਦੇਖਿਓ ਕਿਹੜੀ ਪਾਰਟੀ ਹੈ, ਇਹ ਨਾ ਦੇਖਿਓ ਇਹ ਫਲਾਣੇ ਨੇ ਸਪੋਰਟ ਕਿਹਨੂੰ ਕਰਦਾ, ਲੋਕ ਸਾਡੇ ਸਪੋਰਟਰ ਨੇ। ਹਰ ਵਾਰਡ ਦੇ ਵਿੱਚ ਉਹਨਾਂ ਦੀ ਮੈਂ ਨੁਮਾਇੰਦਾ MLA ਆ। ਇਹ ਜਦੋਂ ਕੋਈ MC ਬਣ ਜਾਂਦਾ ਫਿਰ ਉਹ ਸਾਰਿਆਂ ਦਾ ਹੀ MC ਹੁੰਦਾ ਤੇ ਹਰ ਇੱਕ ਵਾਰਡ ਦੇ ਵਿੱਚ ਅਸੀਂ ਜਿਹੜੀਆਂ ਸੜਕਾਂ ਬਣਾਉਣੀਆਂ ਨੇ, ਕੱਲਾ ਕੱਲੀ ਸੜਕ ਹੈ ਜਿਹੜੀ ਉਹ ਆਪਾਂ ਬਣਾਉਣੀ ਹੈ, ਬਿਨਾਂ ਕੋਈ ਭੇਦਭਾਵ ਨਹੀਂ ਕਰਨਾ ਹੈ। ਆਪ ਫਲਾਣੀ ਪਾਰਟੀ ਦਾ MC ਹੈ, ਇਹ MC ਨੇ ਸਪੋਰਟ ਨਹੀਂ ਕੀਤੀ। ਸਾਰੇ ਵਾਰਡਸ ਨੂੰ, ਪੂਰੇ kharar ਨੂੰ ਪੂਰਾ ਪੱਕਾ ਕਰ ਦਿਓ।
Anmol Gagan Maan ਅੱਜ ਵਾਰਡ ਨੰਬਰ 25 kharar ਪਹੁੰਚੇ ਨੇ, ਜਿੱਥੇ ਉਹਨਾਂ ਨੇ ਮੰਡੀ ਰੋਡ ਦੇ ਵਿਕਾਸ ਕੰਮ ਦੀ ਸ਼ੁਰੂਆਤ ਕੀਤੀ ਹੈ। ਇਹ ਸੜਕ ਸੁਰਜੀਤ ਡੈਰੀ ਤੋਂ ਪਾਲ ਡੈਰੀ ਤੱਕ ਬਣਾਈ ਜਾਵੇਗੀ। ਇਲਾਕੇ ਦੇ ਲੋਕਾਂ ਨੂੰ ਕਈ ਸਾਲਾਂ ਤੋਂ ਆ ਰਹੀਆਂ ਸੜਕ ਸਮੱਸਿਆਵਾਂ ਤੋਂ ਹੁਣ ਛੁਟਕਾਰਾ ਮਿਲੇਗਾ। ਮੌਕੇ ਤੇ ਪਹੁੰਚੇ ਐਮਐਲਏ ਅਨਮੋਲ ਗਗਨ ਮਾਨ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੋ ਹੁਣ ਬਰਸਾਤਾਂ ਨੂੰ ਠੱਲ ਹੈ ਜੀ, ਜਿਵੇਂ ਅਸੀਂ ਪਹਿਲਾਂ ਹੀ ਹੁਣੇ ਹਲੇ ਜਿਹੜੀ ਕਮੇਟੀ ਹੈ ਉਹ ਬਦਲੀ ਗਈ ਹੈ kharar ਦੀ। ਜਦੋਂ ਹੀ ਜਿਸ ਦਿਨ ਕਮੇਟੀ ਵੀ ਅਸੀਂ ਪ੍ਰਧਾਨ ਸਾਹਿਬ ਨੂੰ ਬਿਠਾਇਆ ਸੀ ਕੁਰਸੀ ਉੱਤੇ, ਉਸ ਦਿਨ ਵੀ ਬਾਰਿਸ਼ ਸੀ ਤੇ ਹੁਣ ਬਾਰਿਸ਼ਾਂ ਲਗਭਗ ਬੰਦ ਹੋ ਗਈਆਂ ਨੇ। ਸੋ ਹੁਣ ਜਿਹੜੀਆਂ ਸੜਕਾਂ ਬਣਾਉਣ ਦਾ ਕੰਮ ਹੈ ਉਹ ਅਸੀਂ ਸ਼ੁਰੂ ਕਰ ਦੇਵਾਂਗੇ। ਚਾਹੇ ਅੱਜ ਅਨਾਜ ਮੰਡੀ ਵਾਲੀ ਸੜਕ ਦਾ ਅਸੀਂ ਕਰ ਰਹੇ ਹਾਂ ਉਦਘਾਟਨ ਹੈ, ਇਸ ਤੋਂ ਬਾਅਦ ਜਿਹੜੀ ਨਿੱਜਰ ਚੌਂਕ ਬਹੁਤ ਸਾਲ ਹੋ ਗਏ ਉਹਨੂੰ ਤਾਂ ਪਿਛਲੇ ਮੇਰੇ ਖਿਆਲ 'ਚ 6-7 ਸਾਲ ਤੋਂ ਉੱਪਰ ਹੋ ਗਿਆ, ਉਹ ਸੜਕ ਵੀ ਜਿਹੜੀ ਸਾਰੀ ਦੀ ਸਾਰੀ ਉਹਦੀ ਬਹੁਤ ਬੁਰੀ ਹਾਲਤ ਆ, ਉਹਦਾ ਅੱਜ ਕੰਮ ਬਣਾਉਣ ਦਾ ਸ਼ੁਰੂ ਕਰ ਦੇਵਾਂਗੇ ਜਲਦੀ। ਉਹਨਾਂ ਦਾ ਕੰਮ ਸੰਪੂਰਨ ਕਰਕੇ ਇੱਥੇ ਈਓ ਸਾਹਿਬ ਖੜ੍ਹੇ ਨੇ, ਸਾਡੇ MC ਸਾਹਿਬ ਖੜ੍ਹੇ ਨੇ, ਰਾਮ ਸਰੂਪ ਜੀ, ਸਾਡੇ ਭੋਲਾ ਜੀ ਜਿਹੜੇ ਜਿਨ੍ਹਾਂ ਦੇ ਵਾਰਡ ਨੇ, ਤੇ ਅਫਸਰ ਖੜ੍ਹੇ ਨੇ। ਹਾਂਜੀ, MC ਸਾਹਿਬਾਨ ਸਾਡੇ ਸਾਰੇ ਆਏ ਹੋਏ ਨੇ, ਬਿੱਟੂ ਜੀ ਆਏ ਹੋਏ ਨੇ, ਸਾਰੇ ਪਹੁੰਚੇ ਹੋਏ ਨੇ ਜੀ।
ਐਮਸੀ ਸਾਹਿਬਾਨ ਆਏ ਨੇ।
ਤੇ ਅਸੀਂ ਮੇਕ ਸ਼ੋਰ ਕਰਾਂਗੇ, ਮੈਂ ਹੁਣ ਇਹਨਾਂ ਨੂੰ ਗੱਲ ਕਹੀ ਹੈ ਕਿ ਜਦੋਂ ਇਹ ਸੜਕ ਬਣ ਗਈ ਉਦੋਂ ਵੀ ਅਸੀਂ ਜਿਹੜਾ ਇਹਦਾ ਮਟੀਰੀਅਲ ਦੀ ਕੁਆਲਿਟੀ, ਸਹੀ ਮਟੀਰੀਅਲ ਪਿਆ, MC ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਮੇਕ ਸ਼ੋਰ ਕਰਿਓ ਕਿ ਮਟੀਰੀਅਲ ਅੱਛਾ ਲੱਗੇ, ਇਹ ਨਾ ਹੋਵੇ ਕਿ 6 ਮਹੀਨਿਆਂ ਬਾਅਦ ਰਾਮ ਸਰੂਪ ਜੀ ਸੜਕ ਫੇਰ ਉਖੜ ਜੇ, ਫੇਰ ਆਪਾਂ ਉਦਘਾਟਨ ਕਰੀਏ। ਅੱਛਾ ਮਟੀਰੀਅਲ ਲਗਾਇਓ, ਠੇਕੇਦਾਰਾਂ ਨੂੰ ਇਸ ਗੱਲ ਦੀ ਹਦਾਇਤ ਜਿਹੜੀ ਹੈਗੀ ਆ ਉਹ ਦਿੱਤੀ ਜਾਣੀ ਜ਼ਰੂਰੀ ਹੈ। ਤੇ ਸੜਕ, ਕੋਈ ਵੀ ਸੜਕ ਐਸੀ ਨਹੀਂ ਅਸੀਂ ਛੱਡਾਂਗੇ। ਬਹੁਤ ਸਾਰੇ MC ਸਾਹਿਬਾਨ ਇੱਥੇ ਹੈਗੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗੀ ਕਿ ਆਪਣੇ ਆਪਣੇ ਵਾਰਡਾਂ ਦੀਆਂ ਜਿਹੜੀਆਂ ਰੋਡਸ ਨੇ ਤੇ ਈਓ ਸਾਹਿਬ ਜਿੰਨੀਆਂ ਵੀ ਰੋਡਸ ਨੇ ਜਿਹੜੀਆਂ ਨਹੀਂ ਵੀ ਕੋਈ ਇਹਨਾਂ ਤੋਂ ਕਿਤੇ ਰਹਿ ਜਾਂਦੀ ਹੈ ਦੱਸਣ ਕਰਨੀ, ਉਹ ਵੀ ਪਾ ਦਿਓ। ਇਹ ਨਾ ਦੇਖਿਓ ਕਿਹੜੀ ਪਾਰਟੀ ਹੈ, ਇਹ ਨਾ ਦੇਖਿਓ ਇਹ ਫਲਾਣੇ ਨੇ ਸਪੋਰਟ ਕਿਹਨੂੰ ਕਰਦਾ, ਲੋਕ ਸਾਡੇ ਸਪੋਰਟਰ ਨੇ। ਹਰ ਵਾਰਡ ਦੇ ਵਿੱਚ ਉਹਨਾਂ ਦੀ ਮੈਂ ਨੁਮਾਇੰਦਾ MLA ਆ। ਇਹ ਜਦੋਂ ਇਹ ਕੋਈ MC ਬਣ ਜਾਂਦਾ, ਫਿਰ ਉਹ ਸਾਰਿਆਂ ਦਾ ਹੀ MC ਹੁੰਦਾ। ਤੇ ਹਰ ਇੱਕ ਵਾਰਡ ਦੇ ਵਿੱਚ ਅਸੀਂ ਜਿਹੜੀਆਂ ਸੜਕਾਂ ਬਣਾਉਣੀਆਂ ਨੇ, ਕੱਲਾ ਕੱਲੀ ਸੜਕ ਹੈ ਜਿਹੜੀ ਉਹ ਆਪਾਂ ਬਣਾਉਣੀ ਹੈ, ਬਿਨਾਂ ਕੋਈ ਭੇਦਭਾਵ ਨਹੀਂ ਕਰਨਾ ਹੈ, ਆਪ ਫਲਾਣੀ ਪਾਰਟੀ ਦਾ MC ਹੈ, ਇਹ MC ਨੇ ਸਪੋਰਟ ਨਹੀਂ ਕੀਤੀ। ਸਾਰੇ ਵਾਰਡਸ ਨੂੰ, ਪੂਰੇ kharar ਨੂੰ ਪੂਰਾ ਪੱਕਾ ਕਰ ਦਿਓ। ਇੱਕ ਇੱਕ ਸੜਕ ਦਾ ਅਫਸਰਾਂ ਨੂੰ ਭੇਜ ਕੇ ਉਹਦਾ ਮੁਆਇਨਾ ਕਰਵਾ ਕੇ ਜਿਹੜਾ ਵੀ ਹੁਣ ਅੱਗੇ ਆਪਾਂ ਮਤੇ ਪਾਉਣੇ ਆ, ਪੂਰਾ kharar 100% ਜਿਹੜੀਆਂ ਰੋਡਸ ਨੇ ਉਹਦੀਆਂ ਅੱਛੇ ਮਟੀਰੀਅਲ ਨਾਲ ਤੇ ਪੂਰੀਆਂ ਦੀਆਂ ਪੂਰੀਆਂ ਜਿਹੜੀਆਂ ਸੜਕਾਂ ਨੇ ਅਸੀਂ ਪੱਕੀਆਂ ਕਰਕੇ ਲੋਕਾਂ ਨੂੰ ਰਾਹਤ ਦੇਣੀ ਹੈ। ਤੇ ਜਿਹੜਾ ਸੀਵਰੇਜ ਪੈ ਰਿਹਾ ਜਿੱਥੇ ਕਿਤੇ ਸੜਕ, ਕਿਉਂਕਿ ਇੱਕ ਵਾਰੀ ਤਾਂ ਮੁਸ਼ਕਲ ਆਉਣੀ ਸੀ, ਉਹ ਨਾਲ ਦੀ ਨਾਲ ਸੜਕਾਂ ਬਣਾਉਣ ਦਾ ਕੰਮ, ਸੀਵਰੇਜ ਨੂੰ ਨਾਲ ਉਹਨਾਂ ਨਾਲ ਗੱਲ ਕਰਕੇ ਅਧਿਕਾਰੀਆਂ ਨਾਲ ਜਲਦੀ ਉਹ ਸੀਵਰੇਜ ਪਾਉਣ ਦਾ ਕੰਮ ਖਤਮ ਕਰ ਦੇਣ। ਤੇ ਸੀਵਰੇਜ ਠੀਕ ਹੋ ਗਿਆ, ਸੜਕਾਂ ਠੀਕ ਹੋ ਗਈਆਂ, ਅੱਧੀਆਂ ਜਿਹੜੀਆਂ ਗਾਲਾਂ ਨੇ ਪੈਣੀਆਂ ਸਾਰਿਆਂ ਨੂੰ ਬੰਦ ਹੋ ਜਾਣਗੀਆਂ ਤੇ ਠੀਕ ਹੋ ਜਾਊਗਾ ਕੰਮ, ਕਿਉਂਕਿ ਲੋਕਾਂ ਨੂੰ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆਉਂਦੀ ਹੈ ਉਹ ਸੜਕਾਂ ਤੇ ਸੀਵਰੇਜ ਨਾਲ ਹੀ ਆਉਂਦੀ ਹੈ। ਸੀਵਰੇਜ ਪੈ ਰਿਹਾ, ਸੜਕਾਂ ਅਸੀਂ ਪੂਰੀ ਕੋਸ਼ਿਸ਼ ਨਾਲ ਜ਼ੋਰ ਲਗਾ ਕੇ ਜਲਦੀ ਜਿਹੜੀਆਂ ਸੰਪੂਰਨ ਕਰ ਦੇਵਾਂਗੇ। ਫੰਡਸ ਦੀ ਕੋਈ ਕਮੀ ਹੈ ਨਹੀਂ।